ਤੁਸੀਂ ਦੇਖ ਸਕਦੇ ਹੋ ਜੀ, ਸਮਾਧਾਂ ਬਹੁਤ ਪੁਰਾਣੀਆਂ ਬਣੀਆਂ ਹੋਈਆਂ ਸੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਕ ਬਹੁਤ ਇਤਿਹਾਸਕ ਧਰਤੀ ਤੇ ਪਹੁੰਚੇ ਹੋਏ ਹਾਂ, ਕਰਹਾਲੀ। ਤਕਰੀਬਨ ਬਾਬਾ ਜੀ ਦੱਸ ਰਹੇ ਨੇ ਮਹਾਂਪੁਰਸ਼ 400 ਸਾਲ
ਨਾਮ ਓਪਰਾ ਪਰਾਈ ਕਾ ਹੋ, ਕਿਸੇ ਤਰ੍ਹਾਂ ਭੂਤ ਪ੍ਰੇਤ ਕਾ ਹੋ, ਕਿਆ ਕਾ ਵੀ ਹੋ, ਸਾਰੇ ਅਸੀਂ ਬਿਮਾਰੀਆਂ ਨੂੰ ਦੂਰ ਕਰਦੇ ਹਾਂ।
ਦਾ।
ਆਪਣੇ ਜੋ ਕਾਰਨ ਹੋਇਆ ਬਈ ਆਪਦਾ ਹੈਗੀ ਹੈ ਪ੍ਰਕਿਰਤੀ ਵੱਲੋਂ।
ਜੀ।
तो ये प्राचीनता का एक समय हैगा।
ਜੀ।
ये बहुत प्राचीन हैगा, कम से कम नहीं तो 400 साल पुराना हैगा।
ਜੀ।
इसमें उरे एक लक्ष्मी नारायण का मंदिर ਬਣਿਆ ਸੀ।
ਜੀ।
ये लक्ष्मी नारायण का मंदिर ਬਣਿਆ ਸੀ।
ਜੀ।
तो वो किसी टाइम में आजादी से ਮਗਰੋਂ फिर इसमें मूर्ति स्थापना नहीं, वो भी टूट के गिर गया।
ਜੀ।
फिर ਹੁਣ ਕੱਲ ਲక్ష్ਮੀ ਕੇ ਵਿੱਚ ਬਣੀ ਹੋਈ ਆ।
ਜੀ।
और प्राचीनता की एक प्रतीक ਆ यो।
ਜੀ।
और इस करके यो दोबारा इसके ऊपर यो गिर गया बड़, यो खंडित होगी। अब उधर ਨਾਲ ਅਸਤਬਲੀ ਬਾਬਾ ਪੀਰ ਕੀ ਵੀ ਸਮਾਧ ਹੈਗੀ ਆ, ਉਹ ਵੀ ਲੈਂਟਰ ਟੁੱਟ ਗਿਆ। ਇਹ ਪ੍ਰਕਿਰਤੀ ਵੱਲੋਂ ਇੱਕ ਆਪਦਾ ਸੀ।
ਜੀ।
ਇਸ ਆਪਦਾ ਨੂੰ ਝੇਲਦੇ ਹੋਏ ਨਾ ਇਹ ਸਮਾਧੀਆਂ ਖੰਡਿਤ ਹੋ ਗਈਆਂ। ਹੁਣ ਇਸ ਨੂੰ ਹਟ ਕੇ ਨਈ ਬਣਾਵਾਂਗੇ, ਨਵੀਕਰਨ ਕਰਾਂਗੇ ਇਸਕਾ।
ਜੀ।
ਸਾਰੇ ਸੰਗਤਾਂ ਨੂੰ ਬੇਨਤੀ ਆ ਕਿ ਸਾਰੇ इसमें मिलजुल के ना अपना योगदान ਪਾਓ और सारे इसने अच्छी तरह से दोबारा हट के नवीकरण में बनाओ, नए डिजाइन में बनाओ, ऐसा मेरा कहना हैगा।
ਰੋੜੀ ਵਾਲੇ ਸੰਤ ਵੱਜੇ।
हाँ, रोड़ी बरोटे वाले संत बोलते हैं ना, ये बाबा अमरनाथ जी की यो समाध हैगी है।
ਜੀ।
ਜੋ ਬਾਬਾ ਸੈਯਦ ਪੀਰ ਦਾ।
हाँ, यो बाबा सैयद पीर की बगल में तुरबत बनी हुई हैगी है। यो लक्ष्मी नारायण का मंदिर हैगा।
ਜੀ।
प्राचीनता का।
ਜੀ।
और ये प्राचीन बड़ हैगा, कम से कम नहीं तो समझ लो 400 साल पुराना। की सेवा ਕਰਨ ਨਾਲ ਉਹਨਾਂ ਨੂੰ ਹਰ ਚੀਜ਼ ਪ੍ਰਾਪਤ ਹੋਈ ਹੈ। ਜਿਹੜਾ ਕੋਈ ਆਇਆ, ਮਨੋਕਾਮਨਾ ਉਸਕੀ ਪੂਰਨ ਹੋਈ ਹੈ।
ਜੀ।
ਹਾਂ। ਜਿਹਨੇ ਭਰੋਸਾ ਹੋਇਆ, ਉਹਨੂੰ ਮਨੋਕਾਮਨਾ ਉਸਕੀ ਪੂਰਨ ਹੋ ਜਾਂਦੀ ਹੈ। ਜਿਹੜਾ ਕੋਈ ਤਨ ਮਨ ਤੇ ਉਹਨੂੰ ਆਸ਼ੀਰਵਾਦ ਦੇ ਜਾਂਦੇ ਆ, ਉਸਕਾ ਫਲੀਭੂਤ ਹੋ ਜਾਂਦਾ ਹੈ, ਉਸਕੀ ਸਾਦਾ ਹੈ। ਨਾਲ ਅਮਰੀਕਾ ਕੇ ਵਿੱਚ ਵੀ ਬੰਦੇ ਰਹਿ ਰਹੇ ਹੈ, ਜਾਪਾਨ ਕੇ ਵਿੱਚ, ਇੰਗਲੈਂਡ ਕੇ ਵਿੱਚ ਵੀ, ਕਈ ਕਈ ਹਜ਼ਾਰ।
ਕੋਈ ਪੈਸਾ ਤਾਂ ਨਹੀਂ
ਨਾ, ਨਾ, ਕੋਈ ਪੈਸਾ ਨਹੀਂ ਲੈਂਦਾ, ਉਹ ਤਾਂ ਆਪਣੇ ਸੁੱਖ ਕਰਕੇ ਜਾਂਦਾ ਹੈ, ਆਪਣੇ ਮਰਜ਼ੀ ਨਾਲ ਦੇ ਕੇ ਜਾਂਦਾ ਹੈ।
ਜੀ।
ਅਸੀਂ ਕਿਸੇ ਚੀਜ਼ ਕੀ ਕੋਈ ਇੱਛਾ ਨਹੀਂ ਰੱਖਦੇ।
ਜੀ।
ਹਾਂ, 35-40 ਸਾਲ ਤੇ ਕਰਹਾਲੀ ਪਿੰਡ ਕੇ ਵਿੱਚ ਰਹਿਣਾ, ਇਸ ਜਗ੍ਹਾ ਤੇ ਵੀ ਰਹਿਣਾ। ਇਹ ਸਾਰੀ ਕਰਹਾਲੀ ਪਿੰਡ ਇੱਕ ਸਮਝ ਲਓ ਇਤਿਹਾਸਿਕ ਨਗਰ ਹੈ। ਮਹਾਂਪੁਰਸ਼ ਹੈਗੇ ਆ ਬਾਬਾ ਜੋਨਾਗੀਰ, ਬਾਬਾ ਪੀਪਲਨਾਥ, ਬਾਬਾ ਬਨਖੰਡੀ ਦਾਸ, इन्होंने ਬਾਬਾ ਅਮਰਨਾਥ ਜੀ, ਜਿੱਥੇ ਮੈਂ ਖੜਿਆ ਹਾਂ, ਬਾਬਾ ਅਮਰਨਾਥ ਜੀ ਕੀ ਸਮਾਧੀ ਹੈਗੀ ਆ। ਇਨਕੀ ਵੀ ਅਸੀਂ ਸੇਵਾ ਕਰਦੇ ਰਹਿੰਦੇ ਹਾਂ ਅਸੀਂ। ਔਰ ਜਿੱਥੇ ਵੀ ਜੋ ਕੋਈ ਮਨੋਕਾਮਨਾ ਲੈ ਕੇ ਆਂਦਾ, ਉਸਕੀ ਪੂਰਨ ਹੁੰਦੀ ਹੈਗੀ ਆ। ਅਸੀਂ ਕੋਈ ਉਸ ਤੇ ਕੁਝ ਨਹੀਂ ਲੈਂਦੇ ਹਾਂ, ਜਿਹੜਾ ਕੁਝ ਉਸਕੀ ਇੱਛਾ ਹੁੰਦੀ, ਆਪਣੀ ਸ਼ਰਧਾ ਨਾਲ ਦੇ ਕੇ ਜਾਂਦਾ ਹੈ। ਇਹ ਸੰਗਤ ਨੂੰ ਬੇਨਤੀ ਹੈਗੀ ਕਿ ਦੁਬਾਰਾ ਇਹ ਬਣਾਉਣਾ ਹੈਗਾ, तो इसके ਬਾਰੇ ਤੁਸੀਂ ਇਤਨਾ ਬਜਰੀ, ਚੂਨਾ, ਸੀਮੈਂਟ ਜੋ ਵੀ ਸਾਰਾ ਪੇ ਬਣਦਾ ਹੈ, ਜਿਤਨੀ ਸ਼ਰਧਾ ਹੋ ਦੇ ਸਕਦੇ ਹੋ।
ਜੀ, ਇੱਕ ਮਹਾਂਪੁਰਸ਼ੋ ਕਹਿੰਦੇ ਤੁਹਾਡਾ ਘਰ-ਬਾਰ ਪਿੱਛੋਂ ਕੋਈ ਸਾਧੂਆਂ ਦਾ?
ਮਾਰਾ ਕੋਈ ਘਰ ਬਾਰ ਨਹੀਂ ਹੁੰਦਾ, ਮਾਰਾ ਤਾਂ ਯੋ ਹੀ ਘਰ ਬਾਰ ਹੁੰਦਾ ਜਿੱਥੇ ਅਸੀਂ ਰਹਿੰਦੇ ਹਾਂ। ਯੋ ਹਮਾਰੇ ਗੁਰੂ ਹੈ, ਯੋ ਹਮਾਰੇ ਮਾਤਾ ਪਿਤਾ ਹੈ, ਯੋ ਹਮਾਰੇ ਸੰਗਤ ਹੈ, ਸਾਰਾ ਕੁਝ ਹਮਾਰਾ ਹੈਗੀ ਆ।
ਜੀ।
ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਸੇਵਾ ਕਰਦੇ ਹਾਂ। ਅੱਜ 40 ਸਾਲ ਤੇ ਨਗਰ ਕੇ ਵਿੱਚ ਉਰੇ ਸੇਵਾ ਕਰਦੇ ਆ ਰਹੇ ਹਾਂ। 1980 में ਆਏ ਸੀ, ਅੱਜ ਦੇਖ ਲਓ ਤੁਸੀਂ, 44-45 ਸਾਲ ਹੋ ਗਏ ਇੱਥੇ ਹੀ ਹਾਂ।
ਜੀ।
ਹਾਂ। ਜੀ। ਜੋਨਾਗੀਰ ਜੀ ਕੀ ਹੈ, ਬਾਬਾ ਬਨਖੰਡੀ ਦਾਸ ਜੀ ਕੀ ਹੈ, ਬਾਬਾ ਪੀਪਲਨਾਥ ਜੀ ਕੀ ਹੈ, ਬਾਬਾ ਭੌਰਨਾਥ ਜੀ ਕੀ ਹੈ, ਬਾਬਾ ਅਮਰਨਾਥ ਜੀ ਕੀ ਸਮਾਧੀ ਹੈਗੀ ਹੈ, ਬਾਬਾ ਗੁੱਗਾ ਮਾੜੀ ਫੇਮਸ ਹੈਗੀ ਹੈ।
ਇਸ ਤਰ੍ਹਾਂ ਇਹ ਨਗਰ ਚਾਰੋਂ ਪਾਸੇ ਮਹਾਂਪੁਰਸ਼ਾਂ ਕਾ ਹੈ।
ਤੇ ਹੁਣ ਸਮਾਧ ਦੱਸਦੇ ਨੇ 400 ਸਾਲ ਪੁਰਾਣੀ ਸਮਾਧ ਇਹ ਚੂਨੇ ਦੇ ਵਿੱਚ ਚਿਣਾਈ ਏ। ਇਤਿਹਾਸਿਕ ਸਮਾਧਾਂ ਨੇ ਬਾਈ ਜੀ, ਆਪਾਂ ਸੰਭਾਲ ਲਈਏ ਭੈਣ ਭਰਾਵੋ, ਇਹ ਪਰਮਾਤਮਾ।
ਸਾਰਾ ਚੱਕਤਾ ਇੱਧਰ, 3-3 ਫੁੱਟ ਲੈਂਟਰ ਕਰਤਾ ਇੱਧਰਲੇ ਪਾਸੇ। ਉਹ ਉਥੋਂ 2-2.5 ਫੁੱਟ ਚੱਕਤੇ ਆ, ਇੱਥੋਂ ਹਿੱਲ ਗਿਆ ਸਾਰਾ। ਇੱਧਰੋਂ ਕੰਧ, ਇੱਧਰੋਂ ਠੀਕ ਆ ਕੰਧ, ਇਹ ਭੰਨੀ ਗਈ ਸਾਰੀ ਕੰਧ। ਚੜ੍ਹਾਵਾ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੋਈ ਸੰਪਤੀ ਨਹੀਂ, ਇੱਥੇ ਤਾਂ ਬਸ ਰੱਬ ਕੇ ਨਾਂ ਤੇ ਬੈਠੇ।
ਰੱਬ ਕੇ ਨਾਮ ਤੇ ਬੈਠੀ ਆ। ਬੀਪੀ ਹੈਗਾ, ਸ਼ੂਗਰ ਹੈਗਾ, ਜਿਹੜਾ ਵੀ ਕੋਈ ਮਰਜ਼ੀ ਰੋਗ ਹੈਗਾ, ਅਸੀਂ ਸਾਲਾ ਕਾ ਥੋੜਾ 21 ਥੋੜਾ ਕਰਦੇ ਹਾਂ।
ਸਾਰਾ ਚੱਕਤਾ ਇੱਧਰ, 3-3 ਫੁੱਟ ਲੈਂਟਰ ਕਰਤਾ ਇੱਧਰਲੇ ਪਾਸੇ। ਉਹ ਉਥੋਂ ਇਹ ਦੇਖੋ, ਸਭ ਟੁੱਟਿਆ ਪਿਆ। ਜੇ ਉਹ ਤੋਂ ਬਾਅਦ ਕੋਈ 10 ਰੁਪਏ ਦੇਗਾ ਠੀਕ ਆ, ਨਹੀਂ ਫਿਰ ਅਸੀਂ ਮੁਰੰਮਤ ਕਰਾਂਗੇ ਕੋਈ ਪੰਚਾਇਤ ਵੀ ਲਾ ਸਕਦੀ ਹੈ ਸਾਰਾ, ਸਾਨੂੰ ਕੋਈ ਇਤਰਾਜ਼ ਨਹੀਂ।
ਜੀ। ਜੀ।
ਹਾਂ।
ਬਾਈ ਜੀ, ਮੈਂ ਇੱਕ ਹੋਰ, ਸਾਰੇ ਕਿੰਨੇ ਵੀ ਵੀਡੀਓ ਦੇਖਣਗੇ, ਮੈਂ ਸਾਰੇ ਭੈਣ ਭਰਾਵਾਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ, ਜੋ ਕਿ ਇਹ ਪੁਰਾਣੀਆਂ ਸਮਾਧਾਂ ਨੇ, ਬਹੁਤ ਪੁਰਾਣੀ ਇਤਿਹਾਸਕ ਏ, ਮਤਲਬ ਸਾਡੇ ਬਾਪ ਦਾਦੇ ਬੁੱਢੇ ਹੋ ਚੁੱਕੇ ਨੇ, ਉਹਨਾਂ ਤੋਂ ਪੁਰਾਣੀਆਂ ਹੀ ਸਮਾਧਾਂ ਨੇ ਇਹ। ਬਟ ਸਾਰੇ ਆਪਣੀ ਕਿਰਤ ਕਮਾਈ ਵਿੱਚੋਂ ਕਿੰਨੀ ਕੁ ਵੀ ਕਿਸੇ ਦੀ ਸ਼ਰਧਾ, ਜੋ ਨਗਰ ਦੇ ਨੇ, ਬਾਕੀ ਹੋਰ ਵੀ ਕਿੰਨੇ ਭੈਣ ਭਰਾ ਸਰੋਤੇ ਦੇਖਣਗੇ ਵੀਡੀਓ ਨੂੰ, ਇਹ ਸਮਾਧ ਕਿਹੜਾ ਮੰਦਰ, ਮਸੀਤ, ਗੁਰੂ ਘਰ, ਉਹ ਸਭ ਦਾ ਸਾਂਝਾ ਹੁੰਦਾ। ਇਹਦੇ ਲਈ ਕਿੰਨੀ ਕੁ ਵੀ ਕਿਸੇ ਦੀ ਸ਼ਰਧਾ, ਰੇਤਾ, ਸੀਮਿੰਟ, ਉਹ ਇੱਥੇ ਆ ਕੇ ਮਦਦ।
ਸੰਗਤ ਨੂੰ ਬੇਨਤੀ ਹੈ ਜੀ, ਇੱਥੇ ਆਪਣਾ ਪੈਸਾ ਚੜ੍ਹਾਉਣ ਦੀ ਲੋੜ ਨਹੀਂ ਕੋਈ, ਰੇਤਾ, ਬਜਰੀ, ਸੀਮੈਂਟ, ਇਹ ਸਮਾਧਾਂ ਭਰਪੂਰ ਕਰਨੀਆਂ ਦੁਬਾਰਾ ਫੇਰ, ਵੀ ਸਾਰਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਉਹ ਤੋਂ ਬਾਅਦ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਸੀਮੈਂਟ, ਰੇਤਾ, ਬਜਰੀ ਜਿੰਨਾ ਕੀ ਆਪਣਾ ਹੁੰਦਾ ਹੈ, ਆਪਣਾ ਸਮਾਧਾਂ ਫੇਰ ਭਰਪੂਰ ਕਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਇੱਥੇ ਮਟੀਰੀਅਲ ਜ਼ਰੂਰ ਦੇ ਕੇ ਜਾਓ, ਕਿਸੇ ਦੇ ਰੇਤੇ ਦੀ, ਸੀਮਿੰਟ ਦੀ ਥੈਲੇ ਦੀ, ਇੱਕ ਦੀ, ਕਿਸੇ ਨੇ ਇੱਕ ਚਾੜ੍ਹਨਾ ਹੈ, ਦੋ, ਆਪਣੀ ਪਰ ਕਿਰਤ ਕਮਾਈ ਵਿੱਚੋਂ ਜ਼ਰੂਰ ਦਸਵੰਧ ਪਾ ਕੇ ਇਹ ਸਮਾਧਾਂ ਦੁਬਾਰੇ ਆਪਾਂ ਨੇ ਬਾਬਾ ਜੀ ਦੀਆਂ ਦੁਬਾਰੇ ਬਣ ਸਕਣ, ਕਿਉਂ ਇੱਥੇ ਬਹੁਤ ਪੁਰਾਣਾ ਇਤਿਹਾਸਕ ਏ, ਮਤਲਬ ਇੱਥੇ ਕੋਈ ਪੈਸਾ।
ਭਾਈ, ਉਰੇ ਜਿਹੜਾ ਕੁਛ ਹੈ ਸੰਗਤ ਕੇ ਵੱਲੋਂ ਆ, ਮਹਾਂਪੁਰਸ਼ਾਂ ਕੇ ਵੱਲੋਂ ਆ। ਅਸੀਂ ਤਾਂ ਨਾ ਮਹਾਂਪੁਰਸ਼ਾਂ ਕੀ, ਬਾਬਾ ਅਮਰਨਾਥ ਜੀ ਕੀ, ਬਾਬਾ ਨਾਰਾਇਣ ਜੀ ਕੀ ਸੇਵਾ ਕਰਦੇ ਰਹਿੰਦੇ ਹਾਂ। ਇੱਥੇ ਜਿਹੜਾ ਵੀ ਕੋਈ ਆਂਦਾ, ਉਸਕਾ ਦੁੱਖ ਦੂਰ ਹੋ ਜਾਂਦਾ ਹੈ, ਕਿੱਥੇ ਵੀ ਰਹਿੰਦਾ ਹੈ ਉਹ, ਚਾਹੇ ਕਿਤਨੀ ਦੂਰ ਰਹਿੰਦਾ ਹੈ। ਸੰਗਤ ਵੱਲੋਂ ਸਾਰੀ ਕੁਛ ਜੈ ਜੈਕਾਰ ਹੈਗੀ ਆ, ਸੰਗਤ ਕੇ ਨਾਲ ਹੀ ਆ ਅਸੀਂ।
ਬਾਬਾ ਜੀ, ਇੱਥੇ ਕੋਈ ਜ਼ਮੀਨ ਜਾਇਦਾਦ?
ਇੱਥੇ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ ਹੈ।
ਚੜ੍ਹਾਵਾ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਜਾਇਦਾਦ ਨਹੀਂ, ਕੋਈ ਸੰਪਤੀ ਨਹੀਂ, ਇੱਥੇ ਤਾਂ ਬਸ ਰੱਬ ਕੇ ਨਾਂ ਤੇ ਬੈਠੇ।
ਰੱਬ ਕੇ ਨਾਮ ਤੇ ਬੈਠੀ ਹਾਂ।
ਹਾਂ।
ਵੀ ਕਿਸੇ ਦੀ ਕੋਈ ਸ਼ਰਧਾ ਹੁੰਦੀ ਹੈ?
ਹਾਂ, ਉਹ ਆਪਣੀ ਸ਼ਰਧਾ ਨਾਲ ਜੋ ਮਰਜ਼ੀ ਦੇ ਜਾਓ।
ਬਾਬਾ ਜੀ ਸੇਵਾ ਕਰਾਂ ਕੋਈ ਨਾਲ, ਮੈਂ ਵੀ ਮਾੜਾ ਮੋਟਾ ਇਹਨਾਂ
ਹਾਂ, ਅਸੀਂ ਦੋ ਰਲ ਮਿਲ ਕੇ ਸੇਵਾ ਕਰਦੇ ਰਹਿੰਦੇ ਹਾਂ।
ਬਾਬਾ ਜੀ, ਕਿੰਨੇ ਸੰਨ ਦੇ ਵਿੱਚ ਤੁਸੀਂ ਆਏ ਹੋਏ ਹੋ?
1980 ਕੇ ਵਿੱਚ ਆਏ ਸੀ।
1980 ਤੇ ਚੱਲ ਰਹੇ ਹਾਂ ਜੀ।
ਇੱਥੇ ਸੇਵਾ ਨਿਭਾ
ਹਾਂ, ਸੇਵਾ ਨਿਭਾ ਰਹੇ ਹਾਂ।
ਰੋੜੀ ਬਰੌਂਟੇ ਹੀ ਵੱਜਦਾ ਜੀ ਪੁਰਾਣਾ, ਪਤਾ ਨਹੀਂ ਕਈ ਸਦੀਆਂ ਤੋਂ ਖੜਿਆ।
ਜੀ।
ਹਾਂ, ਇਹ ਰੋੜੀ ਬਰੌਂਟੇ ਨਾਲੇ ਮਸ਼ਹੂਰ ਆ ਸਮਾਧਾਂ ਰੋੜੀ ਬਰੌਂਟੇ ਵਾਲੀਆਂ।
ਜੀ, ਜੀ।
ਕਰਹਾਲੀ ਸਾਹਿਬ, ਬਣ ਸਾਹਿਬ, ਗੁਰਦੁਆਰਾ ਸਾਹਿਬ ਆਵੇਗਾ, ਫਿਰ ਟੋਭਾ ਆਵੇਗਾ ਜੀ। ਟੋਭੇ ਤੇ ਕੰਢਾਹੇ ਬਣਿਆ ਹੋਇਆ ਸਥਾਨ ਜੀ।
ਜੀ। ਤੁਸੀਂ ਜੀ।
ਬਣਿਆ ਸੀ। ਇਹ ਲక్ష్ਮੀ ਨਾਰਾਇਣ का मंदिर ਬਣਿਆ ਸੀ।
ਜੀ।
तो वो किसी टाइम में आजादी से मगरूर, फिर इसमें मूर्ति स्थापना नहीं, वो भी टूट के गिर गया।
ਜੀ।
ਫਿਰ ਹੁਣ ਕੱਲ ਪਰਸੋਂ ਆਪਦਾ ਆਈ तो ये मंदिर के समाधि ਜਿਹੜੀ ਬਣੀ ਹੈਗੀ ਹੈ, ये ਚੂਨੇ ਕੇ ਵਿੱਚ ਬਣੀ हुई है।
ਜੀ।
और प्राचीनता की एक प्रतीक है यो।
ਜੀ।
और इस करके यो दोबारा इसके ऊपर यो गिर गया बड़, यो खंडित होगी। अब उधर नाल अस्तबली बाबा पीर की भी समाध हैगी है, वो भी लेंटर टूट गया। ये प्रकृति ਵੱਲੋਂ ਇੱਕ ਆਪਦਾ ਸੀ।
ਜੀ।
ਇਸ ਆਪਦਾ ਨੂੰ ਝੇਲਦੇ ਹੋਏ ਨਾ ਇਹ ਸਮਾਧੀਆਂ ਖੰਡਿਤ ਹੋ ਗਈਆਂ। ਹੁਣ ਇਸ ਨੂੰ ਹਟ ਕੇ ਨਈ ਬਣਾਵਾਂਗੇ, ਨਵੀਕਰਨ ਕਰਾਂਗੇ इसका।
ਜੀ।
ਨਾਲ यो इसका प्रोग्राम ਸਾਰਿਆਂ ਨੂੰ ਸਾਂਝਾ ਕਰਾਂਗੇ, ਠੀਕ ਹੈ। ਨਾਲ यो जो बड़ का पेड़ ਹੈਗਾ, ये भी बहुत प्राचीन ਹੈਗਾ। ਨਾਲ यो लक्ष्मी नारायण का मंदिर ਹੈਗਾ।
ਜੀ।
प्राचीन।
ਜੀ।
जिसमें मूर्ति स्थापना नहीं हो सकी।
ਜੀ।
ਸਾਰੇ इसमें योगदान ਪਾਣ का ਸਾਰੇ ਸੰਗਤਾਂ ਨੂੰ ਬੇਨਤੀ ਆ ਕਿ ਸਾਰੇ इसमें मिलजुल के ना अपना योगदान ਪਾਓ और सारे इसने अच्छी तरह से दोबारा हट के नवीकरण में बनाओ, नए डिजाइन में बनाओ, ऐसा मेरा कहना हैगा।
ਰੋੜੀ ਵਾਲੇ ਸੰਤ ਵੱਜੇ ਜੀ।
हाँ, रोड़ी बरोटे वाले संत बोलते हैं ना, ये बाबा अमरनाथ जी की ये समाध है, बनी हुई हैगी है। ये लक्ष्मी नारायण का मंदिर हैगा।
ਜੀ।
प्राचीनता का।
ਜੀ।
और ये प्राचीन बड़ हैगा, कम से कम नहीं तो समझ लो 400 साल पुराना।
ਜੀ।
प्राचीन, हाँ।
ਜੀ,
ये प्राचीन प्रोग्राम हैगा सारा, यो हैगा।
ਕੀਲਾਂ ਲੱਗੀ ਹੋਈਆਂ ਸਾਰੀਆਂ ਉੱਪਰ।
ਸਾਰੀਆਂ ਉੱਪਰ ਤੱਕ ਕੀਲਾਂ ਲੱਗੀਆਂ ਹੋਈਆਂ ਹੈਗੀਆਂ।
ਜੀ।
ਹਾਂ।
ਬਾਬਾ ਜੀ, ਫਿਰ ਤੁਸੀਂ
ਕਰਨ ਨਾਲ ਉਹਨਾਂ ਨੂੰ ਹਰ ਚੀਜ਼ ਪ੍ਰਾਪਤ ਹੋਈ ਹੈ। ਜਿਹੜਾ ਕੋਈ ਆਇਆ, ਮਨੋਕਾਮਨਾ ਉਸਕੀ ਪੂਰਨ ਹੋਈ ਹੈ।
ਜੀ।
ਹਾਂ। ਜਿਹਨੇ ਭਰੋਸਾ ਹੋਇਆ, ਉਹਨੂੰ ਮਨੋਕਾਮਨਾ ਉਸਕੀ ਪੂਰਨ ਹੋ ਜਾਂਦੀ ਹੈ। ਇਸ ਤਰ੍ਹਾਂ ਸੀਮੈਂਟ ਜਿਹੜਾ ਕੋਈ ਉਹਨੂੰ ਦੇਣਾ ਹੋ ਦੇ ਸਕਦਾ ਹੈਗਾ। ਇਸ ਤਰ੍ਹਾਂ।
ਪ੍ਰਚਲਿਤ ਹੋ ਜਾਏਗਾ।
ਹਾਂ, ਪ੍ਰਚਲਿਤ ਹੋ ਜਾਊਗਾ, ਦੁਬਾਰਾ ਇਹ ਬਣ ਜਾਊਗਾ, ਨਵਾਂਕਰਨ ਬਣ ਜਾਊਗਾ, ਸਾਰਿਆਂ ਕੇ ਦੁੱਖ ਦੂਰ ਹੋਣਗੇ।
ਜੀ।
ਔਰ ਉਰੇ ਤੇ 200-200 ਕਿਲੋਮੀਟਰ, 300-300 ਕਿਲੋਮੀਟਰ ਦੂਰ ਤੱਕ ਕੇ ਵੀ ਬੰਦੇ ਆਂਦੇ ਨੇ, 400 ਕਿਲੋਮੀਟਰ ਦੂਰ ਤੱਕ ਕੇ ਵੀ ਆਂਦੇ ਨੇ, ਵਿਦੇਸ਼ਾਂ 'ਚ ਵੀ ਰਹਿੰਦੇ ਨੇ।
ਜੀ।
ਜਿਹੜੇ ਉਰੇ ਤੇ ਰੇੜੀਆਂ ਤੇ ਆਏ ਨੇ, ਤੁਰ ਕੇ ਗਏ ਨੇ।
ਜੀ।
ਇਸ ਤਰ੍ਹਾਂ, ਹਾਂ, ਇਸ ਤਰ੍ਹਾਂ ਹੈਗਾ।
ਜੀ।
ਹਾਂ। ਜੇ ਸਾਡੀ ਸੇਵਾ 'ਚ ਆਸ਼ੀਰਵਾਦ ਦੇ ਜਾਂਦੇ ਆ, ਉਸਕਾ ਫਲੀਭੂਤ ਹੋ ਜਾਂਦਾ ਹੈ, ਉਸਕੀ ਮਤਲਬ ਸੇਵਾ ਹੋ ਜਾਂਦੀ ਹੈ, ਠੀਕ ਹੋ ਜਾਂਦਾ, ਬਾਬਾ ਹੀ ਕਰਦਾ ਹੈ, ਬਾਬੇ ਕਰਦੇ ਨੇ, ਠੀਕ ਹੋ ਜਾਂਦਾ ਹੈ। ਨਾਲ ਅਮਰੀਕਾ ਕੇ ਵਿੱਚ ਵੀ ਬੰਦੇ ਰਹਿ ਰਹੇ ਹੈ, ਜਾਪਾਨ ਕੇ ਵਿੱਚ, ਇੰਗਲੈਂਡ ਕੇ ਵਿੱਚ ਵੀ ਕਈ ਕਈ ਹਜ਼ਾਰ ਬੰਦੇ ਸਾਡੇ ਰਹਿ ਰਹੇ ਨੇ ਉੱਥੇ।
ਜੀ। ਬਾਬਾ ਜੀ।
ਅਸੀਂ ਕਿਸੇ ਚੀਜ਼ ਕੀ ਕੋਈ ਇੱਛਾ ਨਹੀਂ ਰੱਖਦੇ।
ਜੀ।
ਹਾਂ। ਹਾਂ, 35-40 ਸਾਲ ਤੇ ਕਰਾਲੀ ਪਿੰਡ ਕੇ ਵਿੱਚ ਰਹਿਣਾ, ਇਸ ਜਗ੍ਹਾ ਤੇ ਵੀ ਰਹਿਣਾ। ਇਹ ਸਾਰੀ ਕਰਾਲੀ ਪਿੰਡ ਇੱਕ ਸਮਝ ਲਓ ਇਤਿਹਾਸਿਕ ਨਗਰ ਹੈਗਾ, ਜਿਸਕੇ ਵਿੱਚ ਗੁਰਦੁਆਰਿਆਂ ਕੇ ਵਿੱਚ 24 ਘੰਟਾ ਲੰਗਰ ਔਰ ਚਾਰੋਂ ਪਾਸੇ ਮਹਾਂਪੁਰਸ਼ ਹੈਗੇ ਆ, ਬਾਬਾ ਜੋਨਾਗੀਰ, ਬਾਬਾ ਪੀਪਲਨਾਥ, ਬਾਬਾ ਬਨਖੰਡੀ ਦਾਸ, इन्होंने ਬਾਬਾ ਅਮਰਨਾਥ ਜੀ, ਜਿੱਥੇ ਮੈਂ ਖੜਿਆ ਹਾਂ, ਬਾਬਾ ਅਮਰਨਾਥ ਜੀ ਕੀ ਸਮਾਧੀ ਹੈਗੀ ਆ। ਇਨਕੀ ਵੀ ਅਸੀਂ ਸੇਵਾ ਕਰਦੇ ਰਹਿੰਦੇ ਹਾਂ ਅਸੀਂ। ਔਰ ਜਿੱਥੇ ਵੀ ਜੋ ਕੋਈ ਮਨੋਕਾਮਨਾ ਲੈ ਕੇ ਆਂਦਾ, ਉਸਕੀ ਪੂਰਨ ਹੁੰਦੀ ਹੈਗੀ ਆ। ਅਸੀਂ ਕੋਈ ਉਸ ਤੇ ਕੁਝ ਨਹੀਂ ਲੈਂਦੇ ਹਾਂ, ਜਿਹੜਾ ਕੁਝ ਉਸਕੀ ਇੱਛਾ ਹੁੰਦੀ, ਆਪਣੀ ਸ਼ਰਧਾ ਨਾਲ ਦੇ ਕੇ ਜਾਂਦਾ ਹੈ।
ਹਾਂ, ਇਹ ਸੰਗਤ ਨੂੰ ਬੇਨਤੀ ਹੈ ਕਿ ਦੁਬਾਰਾ ਇਹ ਬਣਾਉਣਾ ਹੈਗਾ, तो इसके बारे ਤੁਸੀਂ तो नाम बजरी, चूना, सीमेंट ਜੋ ਵੀ ਸਾਰਾ पे ਬਣਦਾ ਹੈ, ਜਿਤਨੀ ਸ਼ਰਧਾ ਹੋ ਦੇ ਸਕਦੇ ਹੋ।
ਜੀ, ਇੱਕ ਮਹਾਂਪੁਰਸ਼ੋ ਕਹਿੰਦੇ ਤੁਹਾਡਾ ਘਰ-ਬਾਰ ਪਿੱਛੋਂ ਕੋਈ ਸਾਧੂਆਂ ਦਾ?
ਹਮਾਰਾ ਕੋਈ ਘਰ ਬਾਰ ਨਹੀਂ ਹੁੰਦਾ, ਹਮਾਰਾ ਤਾਂ ਯੋ ਘਰ ਬਾਰ ਹੁੰਦਾ ਜਿੱਥੇ ਅਸੀਂ ਰਹਿੰਦੇ ਹਾਂ।
ਇਹ ਗੁਰੂ ਆਪਣਾ।
ਯੋ ਹਮਾਰੇ ਗੁਰੂ ਹੈ, ਯੋ ਹਮਾਰੇ ਮਾਤਾ ਪਿਤਾ ਹੈ, ਯੋ ਹਮਾਰੇ ਸੰਗਤ ਹੈ, ਸਾਰਾ ਕੁਝ ਹਮਾਰਾ ਹੈਗੀ ਆ।
ਜੀ।
ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਸੇਵਾ ਕਰਦੇ ਹਾਂ। ਅੱਜ 40 ਸਾਲ ਤੇ ਨਗਰ ਕੇ ਵਿੱਚ ਉਰੇ ਸੇਵਾ ਕਰਦੇ ਆ ਰਹੇ ਹਾਂ। 1980 में ਆਏ ਸੀ, ਅੱਜ ਦੇਖ ਲਓ ਤੁਸੀਂ, ਤੁਹਾਡੇ 45 ਸਾਲ ਹੋ ਗਏ ਇੱਥੇ ਹੀ ਆ।
ਜੀ। ਹਾਂ। ਜੀ, ਇਹ ਸਾਡੇ ਬਾਬਾ ਜੀ ਬ੍ਰਹਮਨਾਥ ਜੀ ਨੇ, ਮਤਲਬ ਸਾਰੀ ਸੰਗਤ ਨੂੰ ਅਪੀਲ ਕਰ ਰਹੇ ਨੇ, ਇੱਥੇ ਕਿੰਨੀ ਕੁ ਵੀ ਕਿਸੇ ਦੀ ਸ਼ਰਧਾ, ਸੀਮਿੰਟ, ਰੇਤਾ, ਬਾਜਰੀ ਜ਼ਰੂਰ ਚਾੜ੍ਹ ਕੇ ਜਾਓ। ਬਾਬਾ ਜੀ ਸਾਨੂੰ ਕਹਿੰਦੇ ਮਾਇਆ ਨਾਲ ਕੋਈ ਲਾਲਚ ਨਹੀਂ ਇਹਨਾਂ ਨੂੰ। ਸਾਧੂ ਸੰਤ ਘਰ-ਬਾਰ ਸਾਰਾ ਕੁਝ ਛੱਡ ਦਿੰਦੇ ਨੇ, ਪ੍ਰਮਾਤਮਾ ਰੱਬ ਨਾਲ ਯਾਰੀ ਲਾ ਲੈਂਦੇ ਨੇ। ਇਹਦੇ ਕਰਕੇ ਹੁਣ ਭੈਣ ਭਰਾਵੋ ਤੁਹਾਡੇ ਹੱਥ ਹੈ, ਦੁਬਾਰੇ ਆਪਾਂ ਸਮਾਧਾਂ ਨੇ ਕਿਹੜੀਆਂ ਪ੍ਰਮਾਤਮਾ ਦੀਆਂ, ਦੁਬਾਰੇ ਇੱਥੇ ਲੋਕਾਂ ਦੇ ਬਹੁਤ ਦੁੱਖ ਟੁੱਟਦੇ ਨੇ, ਬਾਬਾ ਜੀ ਦੱਸਦੇ ਪਏ।
ਬਾਬਾ ਜਮਨਾਗਿਰ ਜੀ ਕੀ ਹੈ, ਬਾਬਾ ਬਨਖੰਡੀ ਦਾਸ ਜੀ ਕੀ ਹੈ, ਬਾਬਾ ਪੀਪਲਨਾਥ ਜੀ ਕੀ ਹੈ, ਬਾਬਾ ਭੌਰਨਾਥ ਜੀ ਕੀ ਹੈ, ਬਾਬਾ ਅਮਰਨਾਥ ਜੀ ਕੀ समाधि ਹੈਗੀ ਹੈ, ਬਾਬਾ ਗੁੱਗਾ ਮਾੜੀ ਫੇਮਸ ਹੈਗੀ ਹੈ। ਇਸ ਤਰ੍ਹਾਂ ਇਹ ਨਗਰ ਚਾਰੋਂ ਪਾਸੇ ਮਹਾਪੁਰਸ਼ਾਂ का है, उसमें ਹੈਗਾ ਦੇਖ ਰੇਖ में।
ਦਿਨ ਰਾਤ ਲੰਗਰ ਚੱਲਦਾ ਹੈ।
ਦਿਨ ਰਾਤ 24 ਘੰਟਾ ਲੰਗਰ ਚੱਲਦਾ ਹੀ ਰਹਿੰਦਾ ਹੈ।